ਵਿਆਹ ਲਈ ਪੱਗ ਬੰਨ੍ਹੀ ਸੀ ਹੁਣ।
ਪਾ ਦੇ ਚਾਦਰ। ਚਲੋ ਪਾਓ।
ਆ ਆ ਪਹਿਲਾਂ ਪਾ ਲਈਏ ਘਰ ਦੇ ਜਿਹੜੇ ਲੈ ਕੇ ਆਏ ਨਾ।
ਆ ਰੱਖ ਦਨੇ।
ਚਲੋ ਆ ਲਓ।
ਕੋਈ ਨਹੀਂ, ਕੋਈ ਨੀ, ਠੀਕ ਹੈ, ਠੀਕ ਹੈ। ਸਿੱਧਾ ਨਾ ਰੱਖ ਕਰੋ। ਠੀਕ ਹੈ, ਠੀਕ ਹੈ।
ਪਹਿਲਾਂ ਆ ਸਿੱਧੀ ਕਰੀ ਜਾਓ ਪੈਰਾਂ ਤੋਂ, ਆ ਪੈਰਾਂ ਤੋਂ ਸਿੱਧੀਆਂ ਕਰੀ ਜਾਓ। ਲਿਆਓ ਜੀ, ਲਿਆਓ।
ਜੈ ਭੀਮ। ਖੈਰੂ ਆ ਜਾ, ਆ ਜਾ। ਬਾਕੀ ਜੋਗਿੰਦਰ ਜੀਤੇ ਆ ਜਾ।
ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ Phagwara ਤੋਂ।
ਉਹਦਾ ਮੁੰਡਾ ਕਿੱਥੇ ਗਿਆ? ਕਿੱਥੇ ਗਿਆ ਉਹ ਮੁੰਡਾ?
ਵਾਹਿਗੁਰੂ ਸਤਿਨਾਮ। Ravidassia Samaj ਦੇ ਨਿਧੜਕ ਆਗੂ, ਹਮੇਸ਼ਾ ਸਮਾਜ ਦੀ ਬਾਂਹ ਫੜਨ ਵਾਲੇ, ਅੱਜ ਉਹਨਾਂ ਦੇ ਮਗਰ ਕਾਫਲਾ ਜਿਹੜਾ ਆ ਸਮਾਜ ਦਾ ਜਿਹੜਾ ਇੰਨਾ ਵੱਡਾ ਦੇਖਣ ਨੂੰ ਮਿਲਿਆ, ਜਿਹੜਾ ਅੱਜ ਉਹਨਾਂ ਦਾ ਸੰਸਕਾਰ ਉਹਨਾਂ ਦੇ ਜੱਦੀ ਪਿੰਡ Phagwara ਵਿਖੇ ਕੀਤਾ ਜਾ ਰਿਹਾ। ਸੋ ਦੋਸਤੋ, ਹਮੇਸ਼ਾ ਸਮਾਜ ਦੇ ਹੱਕ ਦੇ ਵਿੱਚ ਹਮੇਸ਼ਾ ਖੜੇ ਹੁੰਦੇ ਆ ਰਹੇ Vinod Suman ਭਾਜੀ, ਉਹਨਾਂ ਨੇ ਹਮੇਸ਼ਾ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕੀਤਾ। Ravidassia Samaj ਦਾ ਹਰ ਥਾਂ ਜਿਹੜੀ ਆ ਆਵਾਜ਼ ਬੁਲੰਦ ਕੀਤੀ ਹੈ। ਦੱਸ ਦਈਏ ਕਿ ਜੈ ਗੁਰੂ ਦੇ ਨਾਮ ਤੇ ਭਾਜੀ ਉਹਨਾਂ ਨੇ ਸ਼ਾਪ ਦੀ ਓਪਨ ਕੀਤੀ ਹੋਈ ਸੀ। ਕਾਫੀ ਜਿਹੜਾ ਉਹਨਾਂ ਨੇ ਸਮਾਜ ਦਾ ਰੁਤਬਾ ਜਿਹੜਾ ਹਾਸਲ ਕੀਤਾ। Ravidassia Samaj ਦੇ ਹਮੇਸ਼ਾ ਜਿਹੜਾ ਉਹਨਾਂ ਨੇ ਬਾਂਹ ਫੜੀ ਆ, ਹਮੇਸ਼ਾ ਜਿਹੜੇ ਲੰਗਰ ਵਗੈਰਾ ਵੀ ਲਾਉਂਦੇ ਆਏ ਆ, ਜਿੱਥੇ ਅੱਜ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਵਿਛੋੜਾ ਜਿਹੜਾ ਦੇ ਕੇ ਚਲ ਗਏ ਆ ਭਾਜੀ ਉਹਨੇ। ਹਰ ਦੇਖਦੇ ਹੋ ਤੁਸੀਂ ਕਿੰਨਾ ਵੱਡਾ ਜਿਹੜਾ ਸੰਗਤਾਂ ਜਿਹੜੇ ਆ ਉਹਨਾਂ ਦੇ ਮਗਰ ਜਿਹੜੀ ਆ ਇਸ ਵਕਤ ਦੇਖ ਰਹੇ ਹੋ ਤੁਸੀਂ।
ਆਓ ਕੁੜੀਆਂ ਨੂੰ ਬਿਠਾ ਦਿਓ।
ਆਪਣੀ ਚਿੱਠੀ।
ਆ ਚੌਕੇ ਪੱਲਾ ਨੂੰ ਘੁਮਾ ਦਿਓ। ਇੱਥੇ ਇੱਕ ਦੋ ਚਿੱਤਰਾਂ ਛੱਡ ਕੇ ਬਾਕੀ ਚੌਕੇ ਤੇ। ਤੁਸੀਂ ਜਿੱਦਾਂ ਹੁਣ ਕਰ ਕਰਾ ਲਓ। ਉਹ ਵੀ ਖੋਲ ਲਓ ਭਾਈ, ਜਿਹੜਾ ਪਿਆ ਤਾਂ ਹੈ।
ਮੂੰਹ ਦੇ ਕੋਲ, ਸਿਰ ਦੇ ਉੱਪਰ,
ਜਿੱਥੇ ਸਿਰ ਆ ਨਾ ਉਧਰ ਨੂੰ, ਸਿਰ ਦੇ ਉੱਪਰ।
ਆ ਜਾਓ ਬਾਈ, ਤੈਨੂੰ ਆ ਜਾਓ।
ਆਪਣੀ ਆਪਣੀ ਥਾਂ ਪਾਈ।
ਜਾਏਂਗੇ ਸਭ ਪਾਕੇ ਰਵਿਦਾਸ। ਜਲ ਕੀ ਭੇਤ ਪਵਨ ਕਾ ਥੰਬਾ, ਰਖ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਵਸੇ ਵਿਚਾਰਾ। ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਰਹਾਉ। ਰੱਖੋ ਪੰਧ ਸਾਰੋ ਨੀਵਾ, 3.5 ਹਾਥ ਤੇਰੀ ਸੀਮਾ। ਬੰਕੇ ਬਾਲ ਪਾਪ ਸੇ ਬੇਰੀ, ਇਹ ਤਨ ਹੋਇਬੋ ਭਸਮ ਕੀ ਢੇਰੀ। ਉੱਚੇ ਮੰਦਰ ਸੁੰਦਰ ਨਾਰੀ, ਰਾਮ ਨਾਮ ਬਾਜੀ ਹਾਰੀ। ਮੇਰੀ ਜਾਤ ਕਮੀਨੀ ਪਾਤ ਕਮੀਨੀ, ਓਛਾ ਜਨਮ ਹਮਾਰਾ। ਤੁਮ ਸਰਨਾਗਤ ਰਾਜਾ ਰਾਮਚੰਦ, ਕਹਿ ਰਵਿਦਾਸ ਚਮਾਰਾ। ਜਪੋ ਜੀ ਸਤਨਾਮ ਸਤਨਾਮ। ਘਟ ਅਵਘਟ ਡੂਗਰ ਘਣਾ, ਇਕ ਨਿਰਗੁਣ ਬੈਲ ਹਮਾਰ। ਰਮਈਏ ਸੁਣ ਇਕ ਬੇਨਤੀ ਮੇਰੀ, ਪੂੰਜੀ ਰਾਖ ਮੁਰਾਰ। ਕੋ ਵਣਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਇ ਰੇ। ਰਹਾਉ। ਹਉ ਵਣਜਾਰੋ ਰਾਮ ਕੋ ਸਹਿਜ ਕਰੋ ਵਾਪਾਰ, ਮੈਂ ਰਾਮ ਨਾਮ ਧਨ ਲਾਦਿਆ। ਬਿਖ ਲਾਦੀ ਸੰਸਾਰ ਉਰਵਾਰ ਪਾਰ ਕੇ ਦਾਨੀਆਂ, ਲਿਖ ਲੇਹੁ ਆਲ ਪਤਾਲ। ਮੋਹਿ ਜਮ ਡੰਡ ਨ ਲਾਗੀ, ਤਜੀਲੇ ਸਰਬ ਜੰਜਾਲ। ਜੈਸਾ ਰੰਗ ਕੁਸੁੰਭ ਕਾ ਤੈਸਾ ਇਹ ਸੰਸਾਰ। ਮੇਰੇ ਰਮਈਏ ਰੰਗ ਮਜੀਠ ਕਾ, ਕਹੋ ਰਵਿਦਾਸ ਚਮਾਰ। ਜਪੋ ਜੀ ਸਤਨਾਮ ਸਤਨਾਮ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ, ਭਗਵਾਨ ਸ਼੍ਰੀ ਵਾਲਮੀਕੀ ਜੀ ਮਹਾਰਾਜ, ਸਤਿਗੁਰੂ ਨਾਮਦੇਵ ਜੀ ਮਹਾਰਾਜ, ਸਤਿਗੁਰੂ ਕਬੀਰ ਜੀ ਮਹਾਰਾਜ, ਸਤਿਗੁਰੂ ਸਰਨਾ ਜੀ ਮਹਾਰਾਜ, ਸਤਿਗੁਰੂ ਸੈਨ ਜੀ ਮਹਾਰਾਜ, ਸਤਿਗੁਰੂ ਤਰਲੋਚਨ ਜੀ ਮਹਾਰਾਜ, ਬਾਬਾ ਫਰੀਦ ਜੀ ਮਹਾਰਾਜ, ਭਗਵਾਨ ਸ੍ਰੀ ਚੰਦ ਜੀ ਮਹਾਰਾਜ, ਸਤਿਗੁਰੂ ਰੰਕਾ ਜੀ ਮਹਾਰਾਜ, ਸਤਿਗੁਰੂ ਬੰਕਾ ਜੀ ਮਹਾਰਾਜ, ਸੰਤ ਭੀਲਣੀ ਜੀ ਮਹਾਰਾਜ, ਸੰਤ ਮੀਰਾਬਾਈ ਜੀ ਮਹਾਰਾਜ। ਸਭੀ ਮਹਾਂਪੁਰਖਾਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਨਾਮ ਸੇਵਾ ਸਿਮਰਨ ਦੀ ਕਮਾਈ ਦਾ ਧਿਆਨ ਧਰ ਕੇ ਜਪੋ ਜੀ ਸਤਨਾਮ ਸਤਨਾਮ। ਸਾਹਿਬ ਜਗਤ guru ravidass ਮਹਾਰਾਜ ਜੀ ਕੇ ਪਾਵਨ ਪਵਿੱਤਰ ਜਨਮ ਸਥਾਨ ਮੰਦਰ ਸੀਰ ਗੋਵਰਧਨਪੁਰ ਵਾਰਾਣਸੀ, ਬੇਗਮਪੁਰਾ, ਹਰਿਦੁਆਰ, ਡੇਰਾ ਸੱਚਖੰਡ ਬੱਲਾ, ਸਭੇ ਗੁਰਧਾਮਾਂ ਕੇ ਦਰਸ਼ਨ ਦੀਦਾਰ ਕਾ ਧਿਆਨ ਧਰ ਕੇ ਜਪੋ ਜੀ ਸਤਨਾਮ ਸਤਨਾਮ। ਧੰਨ ਧੰਨ ਸਤਿਗੁਰੂ ਬਾਬਾ ਪਿੱਪਲ ਦਾਸ ਜੀ ਮਹਾਰਾਜ, ਸਤਿਗੁਰੂ ਸਵਾਮੀ ਸਰਵਣ ਦਾਸ ਜੀ ਮਹਾਰਾਜ, ਸਤਿਗੁਰੂ ਸਵਾਮੀ ਹਰੀਦਾਸ ਜੀ ਮਹਾਰਾਜ, ਸਤਿਗੁਰੂ ਸਵਾਮੀ ਗਰੀਬਦਾਸ ਜੀ ਮਹਾਰਾਜ, ਗੁਰਗੱਦੀ ਤੇ ਵਿਰਾਜਮਾਨ ਹਜ਼ੂਰ ਸਤਿਗੁਰੂ ਸਵਾਮੀ ਸੰਤ ਨਿਰੰਜਨ ਦਾਸ ਜੀ ਮਹਾਰਾਜ, ravidassia ਕੌਮ ਦੇ ਮਹਾਨ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਮਹਾਰਾਜ, ਸਭੀ ਮਹਾਂਪੁਰਖਾਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਨਾਮ ਸੇਵਾ ਸਿਮਰਨ ਦੀ ਕਮਾਈ ਦਾ ਧਿਆਨ ਧਰ ਕੇ ਜਪੋ ਜੀ ਸਤਨਾਮ ਸਤਨਾਮ।
ਹਮ ਸਰ ਦੀਨ ਦਿਆਲ ਤੁਮ ਸਰ ਅਬਤਿਆਰ, ਕਿਆ ਕੀਜੈ ਬਚਨੀ ਤੋਰ ਮੋਰ ਮਨ ਮਾਨੇ ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਬਹੁ ਨ ਬੋਲ। ਰਹਾਉ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਵਾਮੀ ਸਰਵਣ ਦਾਸ ਜੀ ਮਹਾਰਾਜ। ਹੇ ਅਕਾਲ ਪੁਰਖ ਅੰਤਰਜਾਮੀ, ਆਪ ਜੀ ਕੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਸੱਚੇ ਪਾਤਸ਼ਾਹ, ਆਪ ਜੀ ਦਰ ਘਰ ਦੇ ਬਹੁਤ ਹੀ ਸਤਿਕਾਰਯੋਗ ਸੇਵਕ ਸੱਚੇ ਪਾਤਸ਼ਾਹ ਸਵਰਗਵਾਸੀ ਸ੍ਰੀਮਾਨ ਵਿਨੋਦ ਕੁਮਾਰ ਸੁਮਨ ਜੀ, ਜਿੰਨੀ ਵੀ ਆਪ ਨੇ ਸਵਾਸਾਂ ਦੀ ਮਹਾਰਾਜ ਪੂੰਜੀ ਬਖਸ਼ਿਸ਼ ਕੀਤੀ, ਜਿੰਨੀ ਆਯੂ ਬਖਸ਼ਿਸ਼ ਕੀਤੀ, ਉਸ ਨੂੰ ਭੋਗਦੇ ਹੋਏ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਸੱਚੇ ਪਾਤਸ਼ਾਹ ਆਪ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਜਾ ਨਿਵਾਜੇ ਹਨ। ਕਿਰਪਾ ਕਰਨੀ ਸੱਚੇ ਪਾਤਸ਼ਾਹ ਜੀਓ। ਮਹਾਰਾਜ ਜੀ, ਜੀਵਨ ਜੋਤ ਕੈਸੇ ਜਾ ਕੈਸੇ ਹੋਈ ਅੰਤਰ, ਰਵਿਦਾਸ ਮਨੁੱਖ ਨਾ ਜਾਣੇ ਹੈ ਜਾਣਤ ਹੈ ਭਗਵੰਤ ਦੇ ਮਹਾਂਵਾਕਾਂ ਅਨੁਸਾਰ ਪਾਤਸ਼ਾਹ ਜੀ ਕਿਰਪਾ ਕਰਨੀ, ਵਿਛੜੀ ਆਤਮਾ ਨੂੰ ਆਪਣੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਨਿਵਾਸ ਦੇਣਾ, ਆਵਾਗਮਨ ਦੇ ਚੱਕਰਾਂ ਤੋਂ ਮੁਕਤ ਕਰਨਾ, ਪਿੱਛੇ ਪਰਿਵਾਰ ਨੂੰ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਿਸ਼ ਕਰਨਾ, ਪਰਿਵਾਰ ਦੇ ਦੁੱਖੜੇ ਦੂਰ ਕਰਨੇ, ਕਲੂ ਕਲੇਸ਼ ਦੂਰ ਕਰਨੇ, ਵਿਦਿਆ ਦਾਨ ਹਰਾ ਕਰਨਾ, ਸੁੱਖਾਂ ਦਾ ਪ੍ਰਕਾਸ਼ ਕਰਨਾ, ਬੱਚਿਆਂ ਦੇ ਲੋਕ ਸੁਖੀ ਪਰਲੋਕ ਸੁਹੇਲੇ ਕਰਨੇ, ਸਤਿਗੁਰੂ ਜੀ ਕਿਰਪਾ ਕਰਨੀ। ਇਸ ਸੰਸਾਰ ਦੀ ਯਾਤਰਾ ਕਰਦੇ ਹੋਏ ਸੱਚੇ ਪਾਤਸ਼ਾਹ ਜੀਓ, ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ, ਸੱਚੇ ਪਾਤਸ਼ਾਹ ਕਿਰਪਾ ਕਰਨੀ, ਉਹਨਾਂ ਭੁੱਲਾਂ ਚੁੱਕਾਂ ਨੂੰ ਮਾਫ ਕਰਦੇ ਆਪਣੇ ਪਾਵਨ ਪਵਿੱਤਰ ਚਰਨ ਕਮਲਾਂ ਦੀ ਪ੍ਰੀਤੀ ਬਖਸ਼ਿਸ਼ ਕਰਨੀ, ਕਰੋ ਕਿਰਪਾ। ਇਸ ਟਾਈਮ ਸੱਚੇ ਪਾਤਸ਼ਾਹ ਜੀ ਮ੍ਰਿਤਕ ਦੇਹ ਨੂੰ ਅਗਨੀ ਭੇਟ ਕਰਨ ਦੀ ਆਗਿਆ ਮੰਗ ਰਹੇ, ਆਗਿਆ ਬਖਸ਼ਿਸ਼ ਕਰੋ। ਸਹੀ ਸੰਤ ਸੱਜਣ ਪਿਆਰੇ ਮੇਲੋ, ਜਿਨ੍ਹਾਂ ਮੇਲੇ ਆਪ ਜੀ ਦਾ ਪਾਵਨ ਪਵਿੱਤਰ ਨਾਮ ਚਿਤ ਆਵੇ। ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ, ਸਤਿਗੁਰੂ ਸਵਾਮੀ ਸਰਵਣ ਦਾਸ ਜੀ ਮਹਾਰਾਜ, ਹੇ ਅਕਾਲ ਪੁਰਖ ਅੰਤਰਜਾਮੀ, ਆਪ ਜੀ ਕੇ ਪਾਵਨ ਪਵਿੱਤਰ ਨਾਮ ਦੀ ਹੋਵੇ ਚੜ੍ਹਦੀ ਕਲਾ, ਘਰ ਦੀ ਪੀੜਾ ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਰਭੈ
ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ
ਸਰਵਣ ਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਸਰਬ
ਭੇਖ ਭਗਵਾਨ ਕੀ ਜੈ।
ਜੈ ਗੁਰਦੇਵ। ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਣ ਦਾਸ ਮਹਾਰਾਜ ਕੀ ਜੈ। ਸੋ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਗੁਰੂ ਪਰਿਵਾਰ ਦੇ ਦੁੱਖ ਦੀ ਘੜੀ ਵਿੱਚ ਦੁੱਖ ਸਾਂਝਾ ਵੰਡਾਉਣਾ ਕੀਤਾ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਅੰਤਿਮ ਅਰਦਾਸ ਹੈ, ਉਹ 10 ਤਰੀਕ ਦਿਨ ਬੁੱਧਵਾਰ ਰੱਖੀ ਗਈ ਹੈ, 10 ਦਸੰਬਰ ਦਿਨ ਬੁੱਧਵਾਰ ਨੂੰ ਰੱਖੀ ਗਈ ਹੈ। ਸਾਰੀਆਂ ਸੰਗਤਾਂ ਨੇ ਉਸ ਦਿਨ ਗੁਰੂ ਘਰ ਵਿਖੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕੇ ਪਾਵਨ ਅੰਮ੍ਰਿਤਬਾਣੀ ਦੁਆਰਾ ਭੋਗ ਪਾਏ ਜਾਣਗੇ। ਸਾਰੀਆਂ ਸੰਗਤਾਂ ਨੇ ਗੁਰੂ ਘਰ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ। ਮਕਾਨਾਂ ਬੰਦ ਹਨ।
1 ਤੋਂ 2 ਜੀ, 1 ਤੋਂ 2।
ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਭੰਡਾਰਾ ਤਿਆਰ ਹੈ, ਸਾਰੀਆਂ ਸੰਗਤਾਂ ਲੰਗਰ ਛਕ ਕੇ ਜਾਣਾ ਜੀ। ਸੋ ਅੰਤਿਮ ਅਰਦਾਸ 10 ਦਸੰਬਰ ਦਿਨ ਬੁੱਧਵਾਰ ਨੂੰ ਰੱਖੀ ਗਈ ਹੈ। ਸਾਰੀਆਂ
1 ਤੋਂ 2 ਜੀ।
1 ਤੋਂ 2 ਕਹਿ ਦਿਓ। 1 ਤੋਂ ਸਮਾਂ ਰੱਖਿਆ ਗਿਆ ਹੈ।
1 ਤੋਂ 2 ਸਹੀ ਆ।
ਸਾਰੀਆਂ ਸੰਗਤਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.